ਹੈਲੋ ਹਾਂਜੀ guys, welcome back to my new vlog. I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਗਾਇਸ, ਅਸੀਂ ਤਾਂ ਘੈਂਟ ਆ। ਜਿਵੇਂ ਤੁਹਾਨੂੰ ਗਾਇਸ ਪਤਾ ਹੀ ਆ ਵੀ ਰ- ਦੁਸਹਿਰਾ ਆਉਣੇ ਵਾਲਾ ਏ ਤੇ ਆਪਾਂ ਲੱਗ ਚੁੱਕੇ ਆ ਰਾਵਣ ਦੀਆਂ ਤਿਆਰੀਆਂ 'ਚ। ਮੈਂ ਪਹਿਲਾਂ ਵੀ ਰਾਵਣ ਬਣਾਉਂਦਾ ਹੁੰਦਾ ਸੀਗਾ, ਪਰ ਉਹੋ ਜਿਹੀ ਗੱਲ ਨਹੀਂ ਸੀ ਬਣਦੀ ਹੈਗੀ। ਤੇ ਐਤਕੀ ਮੈਂ ਬਹੁਤ ਸਰਚ ਕੀਤਾ ਰਾਵਣ ਤੇ। ਚਲੋ ਮੈਂ ਸੋਚਿਆ ਚਲੋ ਬਣਾਉਂਦੇ ਆ ਆਪਾਂ ਰਾਵਣ। ਤੇ ਆਪਾਂ ਲੈ ਕੇ ਆਏ ਸੀਗੇ ਪਹਿਲਾਂ ਬਾਂਸ। ਆਹ ਦੇਖੋ, ਆਹ ਸੀਗਾ ਬਾਂਸ ਆ ਤੇ ਆ ਇੱਧਰ ਵੱਢਣ ਲੱਗਿਆ ਹੋਇਆ ਮੈਂ ਕਰਦ ਨਾਲ। ਤੇ ਇੱਧਰ ਆਪਾਂ ਇਹਦੇ ਨਾਲ ਸੂਤ ਨਾਲ ਬੰਨਦੇ ਆ ਤੇ ਆ ਪੈਪ ਨਾਲ ਆਏ ਆ ਸੱਟ ਮਾਰੀ ਦੀ ਆ। ਇੱਧਰ ਦੇਖੋ, ਇੰਨਾ ਕੁ ਸਟਰਕਚਰ ਆਪਣਾ ਤਿਆਰ ਆ। ਆ ਫੜਿਓ ਜੀ। ਆ ਇੱਧਰ ਬਾਬੇ ਇੰਨਾ ਕੁ ਘੇਰਾ ਆ ਜਿਹੜਾ ਹੁੰਦਾ ਏ ਉਹ ਤਿਆਰ ਆ। ਮੁੜ ਕੇ ਇੱਕ ਇੱਥੇ ਲੱਗੂਗੀ ਡੰਡੀ ਥੱਲੇ ਤੱਕ, ਮੁੜ ਕੇ ਸਾਰਾ ਆਪਾਂ ਲਵੇਟ ਦੇਣਾ, ਠੀਕ ਆ, ਡੰਡਿਆਂ ਨਾਲ। ਫਿਰ ਆਪਾਂ ਆਲੇ ਦਾਲੇ ਅਖਬਾਰ ਲਵੇਟ ਦੇਣਾ। ਬਾਕੀ ਤੁਸੀਂ ਸਾਰਾ ਕੁਝ ਦੇਖਿਓ। ਪਹਿਲਾਂ ਆਪਾਂ ਹਾਂ ਬਣਾਈਏ ਘੱਗਰਾ ਆ, ਤਿਆਰ ਕਰੀਏ, ਤਿਆਰ ਕਰਕੇ ਮਿਲਦੇ ਆ ਫਿਰ। ਦੇਖਦੇ ਆ ਬਾਬੇ ਉਹ ਕਿੰਨੇ ਕੁ ਦਿਨਾਂ 'ਚ ਆਪਣਾ ਰਾਵਣ ਤਿਆਰ ਹੁੰਦਾ ਏ।
ਕਾਲਾ ਹੁੰਦਾ ਕਾਲਾ ਤੇ ਕਾਲਾ ਹੀ ਆ ਕਾਲਾ।
ਦੇਖਾ ਸਹੀ ਬਣ ਗਿਆ।
ਹੂੰ।
ਹਾਂਜੀ ਬਾਬੇ, ਆਪਾਂ ਇੱਕ ਤਾਂ ਵੱਢ ਲਈ ਆ ਤੇ ਇਹਦਾ ਇੱਕ ਆਪਾਂ ਹੋਰ ਇੱਥੋਂ ਟੋਟਾ ਕਰਾਂਗੇ, ਬਚਾ ਲਿਓ, ਠੀਕ ਆ ਨਾ। ਤੇ ਇੰਨੀ ਮੋਟੇ ਤਾਂ ਹੁਣ ਆਪਾਂ ਲਾਵਾਂਗੇ ਨਹੀਂ, ਇੰਨੀ ਕੁ ਪਤਲੀ ਆਪਾਂ ਨੂੰ ਚਾਹੀਦੀ ਆ, ਕਿਉਂਕਿ ਸਾਰੇ ਪਾਸੇ ਲੱਗਣਗੀਆਂ, ਫਿਰ ਐਂ ਸਿੱਧਾ ਖੜ ਜੂਗਾ ਇਹ ਘੱਗਰਾ। ਫਿਰ ਇਹਦੇ ਤੇ ਆਪਾਂ ਲਪੇਟਾਂਗੇ ਅਖਬਾਰ। ਚਲੋ ਬਾਬੇ, ਫਿਰ ਇਹਨੂੰ ਵੀ ਆਪਾਂ ਵੱਢ ਲਈਏ ਹੁਣ, ਬਚਾ ਲਓ। ਬਸ ਸ਼ੁਰੂ ਤੋਂ ਲੈ ਕੇ ਲਾਸਟ ਤੱਕ।
ਬੰਦ ਕਰ।
ਹਾਂਜੀ, ਆਪਣੇ ਆ ਦੋ ਹਿੱਸੇ ਹੋ ਚੁੱਕੇ ਨੇ ਤੇ ਜਦ ਆਹ ਆਪਣਾ ਘੱਗਰਾ ਤਿਆਰ ਹੋ ਗਿਆ ਫਿਰ ਮਿਲਦਾ ਤੁਹਾਨੂੰ ਬਾਬਿਓ, ਠੀਕ ਹੈ ਜੀ। ਚਲੋ ਫਿਰ। ਹਾਂਜੀ ਗਾਇਸ, ਅੱਜ ਆਪਣਾ ਚੌਥਾ ਦਿਨ ਤੇ ਜਿਵੇਂ ਤੁਹਾਨੂੰ ਪਤਾ ਹੈ ਆਪਣੀ ਰਾਵਣ ਦੀ ਚੱਲਦੀ ਆ ਵੈਬ ਸੀਰੀਜ਼। ਇੱਧਰ ਜਿਵੇਂ ਤੁਹਾਨੂੰ ਆਪਾਂ ਦਿਖਾਇਆ ਸੀਗਾ ਪਹਿਲਾਂ ਵੀ ਰਾਵਣ ਦੀ ਹੋ ਰਹੀ ਸੀਗੀ ਧੜ ਤਿਆਰ, ਤੇ ਮੈਂ ਬਲੌਗ ਬਣਾ ਨਹੀਂ ਸਕਿਆ ਤੇ ਫਿਰ ਆਪਾਂ ਕੱਲਮ ਕੱਲੀ ਉਹ ਹਨਾ ਆਪਾਂ ਨੇ ਆਹ ਧੜ ਤਿਆਰ ਕਰਤੀ, ਦੇਖ ਸਕਦੇ ਹੋ ਤੁਸੀਂ ਬਾਕੀ। ਤੇ ਆਪਾਂ ਅਖਬਾਰ ਲਪੇਟੇ ਸੀਗੇ ਪਹਿਲਾਂ, ਇੱਧਰ ਦਿਖਾਓ, ਇੱਧਰ ਅਖਬਾਰ ਲਪੇਟੇ ਪਹਿਲਾਂ, ਫਿਰ ਉੱਤੇ ਆਪਾਂ ਲਾਏ ਰਾਵਣ ਦੇ ਕੱਪੜੇ, ਕੱਪੜੇ ਬਣਾਏ ਨੇ ਆਪਾਂ ਗਿਫਟ ਪੇਪਰ ਦੇ। ਤੇ ਹੁਣ ਆਪਾਂ ਬਣਾਵਾਂਗੇ ਮੂੰਹ, ਲੱਤਾਂ। ਆਪਾਂ ਨੂੰ ਬਾਬੇ ਇਹਨੂੰ ਬਣਾਉਂਦਿਆਂ ਨੂੰ ਚਾਰ ਦਿਨ ਹੋ ਗਏ ਸੀਗੇ ਤੇ ਚਾਰ ਪੰਜ ਦਿਨ ਹੋ ਜੇ ਹੋਰ ਲੱਗਣਗੇ, ਠੀਕ ਹੈ ਨਾ। ਤੇ ਪਹਿਲਾਂ ਹੁਣ ਆਪਾਂ ਬਣਾਵਾਂਗੇ ਫਿਰ ਮੂੰਹ, ਤੇ ਹੁਣ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਦਿਖਾਵਾਂਗੇ, ਠੀਕ ਹੈ ਨਾ। ਤੇ ਚਲੋ ਫਿਰ ਆਪਾਂ ਹੁਣ ਇਹਦਾ ਮੂੰਹ ਬਣਾਈਏ, ਪਹਿਲਾਂ ਖਾਈਏ ਹੁਣ ਆਪਾਂ ਰੋਟੀ। ਚਲੋ। ਹਾਂਜੀ ਬਾਬੇ, ਉਹ ਆਪਾਂ ਰੋਟੀ ਖਾ ਲਈ ਸੀਗੀ ਤੇ ਰੋਟੀ ਖਾ ਕੇ ਆਪਾਂ ਆ ਗਏ ਸੀਗੇ ਆਹ ਟਿੱਕੀਆਂ ਨੂੰ ਕਲੀ ਕਰਨ। ਤੇ ਜਿਵੇਂ ਤੁਹਾਨੂੰ ਪਤਾ ਦੁਸਹਿਰਾ ਨੇੜੇ ਆਉਣੇ ਵਾਲਾ ਹੁੰਦਾ, ਪਿੰਡਾਂ ਦੇ ਰੀਤੀ ਰਿਵਾਜ ਹੁੰਦੇ ਆ ਵੀ ਹਨਾ, ਪਹਿਲਾਂ ਟਿੱਕੀਆਂ ਵੀ ਲਾਉਣੀਆਂ ਹੁੰਦੀਆਂ ਨੇ। ਤੇ ਆਪਾਂ ਟਿੱਕੀਆਂ ਬਣਾ ਲਈਆਂ ਸੀਗੀਆਂ, ਇਹਨਾਂ ਨੂੰ ਫਿਰ ਰੰਗਣਾ ਵੀ ਹੁੰਦਾ, ਫਿਰ ਇਹਨਾਂ ਨੂੰ ਕੰਧ 'ਤੇ ਲਾਉਣੀਆਂ ਹੁੰਦੀਆਂ ਨੇ। ਤੇ ਫਿਰ ਇਹਨਾਂ ਨੂੰ ਆਪਾਂ ਰੰਗ ਕੇ ਫਿਰ ਲਾਵਾਂਗੇ, ਫਿਰ ਬਣਾਵਾਂਗੇ ਆਪਾਂ ਰਾਵਣ। ਚਲੋ ਮੈਂ ਤੁਹਾਨੂੰ ਕੱਢ ਕੇ ਦਿਖਾਉਣਾ ਕਿਵੇਂ ਰੰਗਣੀਆਂ ਨੇ। ਇਹ ਪਹਿਲਾਂ ਤਾਂ ਆਪਾਂ ਇੰਨੀ ਕੁ ਕਲੀ ਲੈਣੀ ਆ, ਇੰਨੀ ਕੁ, ਵੱਧ ਨਹੀਂ ਲੈਣੀ ਹੈਗੀ। ਮਾੜਾ ਜਿਹਾ ਕੈਮਰੇ ਮਾਨ ਮਾੜੀ ਦਿਖਾਓ ਕਲੀ ਵੀ, ਫੋਕਸ ਐਂਡ ਬਿਲੀ ਚਾਰ ਸੌ ਵੀਹ। ਇਹਦੇ ਰੰਗ ਜਿਹਾ ਚੜ੍ਹਦਾ ਨਹੀਂ ਹੁੰਦਾ ਗਾ। ਤੁਸੀਂ ਤਾਂ ਬੜੇ ਬੰਦੇ ਹੋ। ਹਾਂ ਐਂ ਹੀ ਹੋ ਜਾਂਦਾ ਵਾ। ਵੀ ਆਪਾਂ ਟਿੱਕਿਆਂ ਨੂੰ ਰੰਗ ਕਰਤਾ ਸੀਗਾ ਤੇ ਮੈਂ ਤੇ ਵੱਡਾ ਡੈਡੀ ਆਏ ਸੀਗੇ ਹੁਣ ਇੱਧਰ ਅੱਕ ਦੇ ਪੱਤੇ ਤੋੜਨ। ਤੇ ਜਿਹੜੇ ਜਿਉਂ ਹੁੰਦੇ ਨੇ ਉਹ ਫਿਰ ਉੱਗਦੇ ਹੁੰਦੇ ਨੇ, ਦੁਸਹਿਰੇ ਨੂੰ ਕੰਮ ਆਉਂਦੇ ਨੇ ਉਹ, ਤੇ ਉਹਨਾਂ ਦੇ ਉੱਤੇ ਰੱਖਣ ਨੂੰ ਹੁੰਦੇ ਨੇ ਇਹ ਪੱਤੇ। ਤੇ ਹੁਣ ਬਾਬੇ ਤੋੜੀਏ ਆਪਾਂ, ਫਿਰ ਘਰੇ ਜਾ ਕੇ ਤੁਹਾਨੂੰ ਟਿੱਕੀਆਂ ਦਿਖਾਉਂਦੇ ਆ ਫਿਰ ਆਪਾਂ।
ਚੱਲ ਤੋੜ ਕੇ ਲਿਫਾਫਾ ਭਰ ਲੈ ਫਟਾਫਟ, ਬੜੇ ਬੜੇ ਤੋੜ ਦੇ।
ਚਲੋ ਤੋੜੀਏ ਫਿਰ ਮਿਲਦੇ ਆ ਤੁਹਾਨੂੰ। ਮੈਨੂੰ ਹੀ ਤੋੜਨੇ ਪੈਣੇ ਆ। ਆਪਾਂ ਆਹ ਤੋੜ ਲੈਣੇ ਤੇ ਚੱਲੀਏ ਹੁਣ ਘਰੇ ਆਪਾਂ। ਤੇ ਇਹ ਬਈ ਬਹੁਤ ਲੋੜ ਹੁੰਦੀ ਹੈ। ਲੈ, ਮੈਂ ਤਾਂ ਬੈਠਣ ਲੱਗਿਆ ਸੀ।
ਹੈਂ?
ਉਹ ਫਿਰ ਡੇਦਾ ਹੀ ਬਹੁਤ ਬੁਰਾ।
ਉਹ ਖੜ ਜਾ ਭਾਈ। ਚਲੋ ਮਿੱਤਰੋ, ਚੱਲੀਏ ਫਿਰ ਹੁਣ ਆਪਾਂ ਘਰੇ, ਫਿਰ ਮਿਲਦੇ ਆ ਤੁਹਾਨੂੰ ਘਰੇ ਜਾ ਕੇ, ਠੀਕ ਆ ਨਾ ਜੀ? ਪਤਾ ਇੱਧਰੋਂ ਹਾਂ ਓਏ, ਫਿਰ ਹੁਣ ਤੁਹਾਨੂੰ ਮਿਲਦੇ ਆਪਾਂ ਸਿੱਧਾ ਘਰੇ ਜਾ ਕੇ। ਇੱਧਰ ਤੋੜ ਲੈਣੇ ਆਪਾਂ ਪੱਤੇ ਪੁੱਤੇ, ਦਈਏ ਹੁਣ ਜਾ ਕੇ ਜਿਉਆਂ ਤੇ। ਆਪਾਂ ਜਿਉ ਲੈ ਕੇ ਆ ਚੁੱਕੇ ਆ ਤੇ ਉਹ ਪਏ ਨੇ ਆਪਣੇ।
ਚੱਪਲਾਂ ਦੀ ਸੇਲ ਆ ਗਈ ਪੰਜਾਹ ਰੁਪਏ,
ਕਿੱਥੇ ਨੇ ਪੱਤੇ?
ਪੱਤੇ ਨੇ।
ਤੇ ਇੱਧਰ ਲਾ ਚੁੱਕੇ ਨੇ ਟਿੱਕੀਆਂ ਏਕਮ ਹੁਣੀ। ਆਹ ਦੇਖੋ ਮੁੱਛ, ਠੀਕ ਆ ਨਾ? ਹੁਣ ਚੱਲੀਏ ਆਪਾਂ ਉਧਰ ਲਾਈਏ ਜਾ ਕੇ। ਘੈਂਟ ਲੱਗਦਾ ਭਰੋਟਾ, ਦੱਸੋ ਕਮੈਂਟ ਕਰਕੇ। ਜੀ ਆਪਾਂ ਤਾਂ ਅੱਕ ਤੋੜ ਕੇ ਆ ਗਏ ਸੀਗੇ, ਤੁਹਾਨੂੰ ਟਿੱਕਿਆ ਵੀ ਦਿਖਾ ਦਿਆਂ ਹੁਣ, ਠੀਕ ਆ ਨਾ? ਤੇ ਹੁਣ ਵੱਡਾ ਡੈਡੀ ਮੈਨੂੰ ਖੇਤ ਚ ਲਿਆਇਆ ਵੀ ਮਿੱਟੀ ਲੈਣੀ ਆ, ਉਹ ਤੋੜੇ ਜਿਹੇ ਚ ਮਿੱਟੀ ਵੀ ਪਾਈ ਦੀ ਹੁੰਦੀ ਆ ਕਹਿੰਦੇ। ਚਲੋ ਬਾਬੇ, ਉੱਧਰ ਹੁਣ ਮਿੱਟੀ ਭਰਦਾ ਵੱਡਾ ਡੈਡੀ। ਤੇ ਇੱਧਰ ਇੱਕ ਵਾਰ ਤੁਹਾਨੂੰ ਮੈਂ ਆ ਚੈੱਕ ਕਰਾ ਦੇਵਾਂ, ਇੱਧਰ ਆਹ ਟਾਹਣੀਆਂ ਟੂਣੀਆਂ ਵੱਢ ਦਿੱਤੀਆਂ ਨੇ, ਉੱਧਰ ਵੀ ਪਿੱਛੇ ਸਾਰਾ ਛਾਂਗਤਾ। ਤੇ ਇੱਧਰ ਬੱਕਰੀਆਂ ਵਾਲੇ ਆਏ ਸੀਗੇ, ਆ ਤੁਹਾਨੂੰ ਪਤਾ ਕਿੱਡਾ ਭਰਿਆ ਹੋਇਆ ਸੀਗਾ, ਆ ਵੀ ਗਿਆ। ਇੱਧਰ ਬੱਕਰੀਆਂ ਵਾਲਿਆਂ ਨੇ ਸਾਰਾ ਕੁਝ ਕਰਤਾ। ਤੇ ਇੱਧਰ ਵੱਡਾ ਡੈਡੀ ਲੱਗਿਆ ਹੋਇਆ ਆਪਣਾ ਟੱਕ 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 ਕਰਨ। ਹਾ ਹਾ।
ਵਿਚਾਰਾ ਦੇਸੀ ਜਾ ਤੂੰ ਰੇਤਾ ਤਾਂ ਪਾ ਲੈ ਥੋੜਾ ਜਿਹਾ।
ਉਹਦੇ ਰੇਤਾ ਥੋੜੀ ਪਾਈਦਾ ਹੁੰਦਾ।
ਉਹ ਰੇਤੇ ਜ਼ਿਆਦਾ ਹੁੰਦੇ ਨੇ, ਜਾਂ ਪੱਕ ਲਿਆ ਪੱਤੀ।
ਬਾਬੇ ਲੈ ਕੇ ਆਈਏ ਹੁਣ ਆਪਾਂ ਰੇਤਾ। ਫਿਰ ਤੁਹਾਨੂੰ ਆਹ ਜਿਹੜੀ ਬਾਲਟੀ 'ਚ ਪਈ ਆ ਨਾ, ਇੱਧਰ ਕਿੱਥੇ ਗਈ ਆਹ ਵਾਲੀ, ਇਹ ਭਰ ਕੇ ਫਿਰ ਮਿਲਦੇ ਆ ਤੁਹਾਨੂੰ। ਹੈ ਇੱਧਰ ਆਪਾਂ ਜੀ ਬੈਠੇ ਆ, ਇੱਧਰ ਛੱਲਿਆਂ, ਉਹ ਛੱਲਿਆਂ ਆ, ਕੀ ਕਹਿੰਦੇ ਹੁੰਦੇ ਆ, ਹਲਦੀ। ਹਲਦੀ ਚੈੱਕ ਕਰੋ ਬਾਬੇ, ਉਹ ਪਿੱਛੇ ਵਿਊ ਚੈੱਕ ਕਰੋ, ਸੁੱਖਾ ਹੀ ਸੁੱਖਾ ਕੰਮ, ਸੁੱਖੋ ਸੁੱਖੋ ਹੋਇਆ ਵਿਆ ਕੰਮ, ਸੁੱਖੋ ਹੀ ਸੁੱਖੋ ਹੋਇਆ ਵਿਆ ਮੇਰੇ ਇੱਧਰ। ਹੈਂ ਕਿਆ ਕਾਹਦੇ ਚ? ਚਲੋ ਬਾਬੇ, ਘਰ ਵਾਸਤੇ ਮਿੱਟੀ ਲੈ ਕੇ ਚੱਲੀਏ ਹੁਣ ਆਪਾਂ। ਤੇ ਬਲੌਗ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਤੇ ਹੁਣ ਜਿਵੇਂ ਤੁਹਾਨੂੰ ਪਤਾ ਦੁਸਹਿਰਾ ਵੀ ਆਉਣੇ ਵਾਲਾ, ਦੀਵਾਲੀ ਵੀ ਆਉਣੇ ਵਾਲੀ ਆ, ਤੇ ਲਗਾਤਾਰ ਹੁਣ ਬਲੌਗ ਆਉਣਗੇ ਘੈਂਟ ਘੈਂਟ, ਦੇਖਦੇ ਆ ਫਿਰ। ਤੇ ਦੀਵਾਲੀ ਸਟੈਚ ਵੀ ਆਊਗਾ, ਠੀਕ ਆ ਨਾ? ਦੇਖਿਓ ਬਲੌਗ ਫੁੱਲ। ਚਲੋ ਹੁਣ ਫਿਰ ਆਪਾਂ ਮਿੱਟੀ ਲੈ ਕੇ ਚੱਲਦੇ ਆ ਘਰੇ। ਬਾਬੇ ਇੱਧਰ ਆਪਣੇ ਵੀ ਲੱਗ ਚੁੱਕਿਆ ਨੇ, ਆ ਦੇਖ ਸਕਦੇ ਹੋ ਤੁਸੀਂ, ਠੀਕ ਆ ਨਾ ਜੀ? ਘੈਂਟ ਲੱਗਦੀਆਂ ਨੇ, ਕਮੈਂਟਾਂ ਜ਼ਰੂਰ ਦੱਸਿਓ। ਜਿੰਨੇ ਜਿੰਨਾਂ ਦੇ ਲੱਗਦੀਆਂ ਨੇ ਉਹ ਵੀ ਦੱਸਿਓ ਕਮੈਂਟਾਂ 'ਚ ਵੀ। ਹਾਂ, ਜਿਨ੍ਹਾਂ ਦੇ ਲੱਗਦੀਆਂ ਨੇ ਯੈਸ ਭੇਜ ਦਿਓ, ਜਿਨ੍ਹਾਂ ਦੇ ਨਹੀਂ ਲੱਗਦੀਆਂ ਨੋ ਭੇਜ ਦਿਓ, ਠੀਕ ਹੈ ਜੀ? ਚਲੋ ਫਿਰ ਬਾਬਿਓ, ਹੁਣ ਆਪਾਂ ਕਰਦੇ ਆ ਹੋਰ ਕੰਮ, ਫਿਰ ਜਿਉਂ ਜਿਉਂ ਵੇਚਦੇ ਆ ਹੁਣ। ਤੇ।
ਚੱਲ ਚੱਲ ਚੱਲੇਗਾ।
ਚੱਲ, ਕਿਹੜੀ ਆਰਤੀ ਆ?
ਪੰਜਵੀਂ।
ਪੰਜਵੀਂ ਆਰਤੀ ਕਰੇਗਾ ਜਿਵੇਂ ਮੇਰਾ ਵੀ ਪਿਆਰ ਦੀ ਪਿਆਰ ਮੈਂ ਟੁੱਟ ਗਿਆ ਤੇ ਔਰ ਮੈਂ ਲਾਟਰੀ ਮੈਂ ਚੱਲ ਰਹੀ ਮੈਂ ਤੇਰੀ ਵਾਪਸ ਤੇਰੀ ਮੈਂ ਵੀ ਤੇ ਇਹ ਮਰ ਗਿਆ ਮੈਂ ਤੇ ਮੈਂ ਤੇ ਤੇਰੀ ਆਰਤੀ ਕਾ ਮਰ ਗਈ।
ਉਹ ਵੀ ਪਾਵਾਂ ਲਾਲ ਨੀ ਮਾਂ ਬਹਿ ਜਾ ਚੌਂਕੇ ਤੇ, ਕਰਾਂ ਤੇਰਾ ਸ਼ਿੰਗਾਰ ਨੀ ਮਾਂ ਬਹਿ ਜਾ ਤੇ ਰੋਕੀ ਮੜਾ ਚਲੋ।
ਬੋਲਾ ਤੇਰੇ ਸੰਗਾ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸਾਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ।
ਨੀ ਮਾਂ ਬਹਿ ਜਾ ਚੌਂਕੇ ਤੇ, ਤੁਸੀਂ ਵੀ ਯਾਰ ਬੋਲੋ। ਨੀ ਮੈਂ ਬਹਿ ਜਾ ਚੌਂਕੇ ਤੇ, ਕਰਾਂ ਤੇਰਾ ਸ਼ਿੰਗਾਰ ਨੀ ਮਾਂ ਬਹਿ ਜਾ ਚੌਂਕੇ ਤੇ, ਕਰਾਂ ਤੇਰਾ ਸ਼ਿੰਗਾਰ ਨੀ ਮਾਂ ਬਹਿ ਜਾ ਚੌਂਕੇ ਤੇ। ਚੁੰਨੀ ਪਾਵਾਂ ਉਹ ਵੀ ਪਾਵਾਂ ਲਾਲ ਸਿਰ ਤੇ ਤੇਰੇ, ਚੁੰਨੀ ਪਾਵਾਂ ਉਹ ਵੀ ਪਾਵਾਂ ਲਾਲ, ਮਾਂ ਬਹਿ ਜਾ ਚੌਂਕੇ ਤੇ, ਕਰਾਂ ਤੇਰਾ ਸ਼ਿੰਗਾਰ, ਮਾਂ ਬਹਿ ਜਾ ਚੌਂਕੇ ਤੇ, ਕਰਾਂ ਤੇਰਾ ਸ਼ਿੰਗਾਰ। ਸਾਂਝੀ ਤਾਂ ਮੰਗਦੀ ਲਾਲ ਲਾਲ ਚੂੜੀਆਂ, ਸਾਂਝੀ ਤਾਂ ਮੰਗਦੀ ਲਾਲ ਲਾਲ ਚੂੜੀਆਂ, ਸਾਂਝੀ ਤਾਂ ਮੰਗਦੀ ਲਾਲ ਲਾਲ ਚੂੜੀਆਂ।